ਅਕਸਰ ਹੀ ਕਿਹਾ ਜਾਂਦਾ ਹੈ ਕਿ ਸੜਕ ਤੇ ਜਾਣ ਵੇਲੇ ਸਾਵਧਾਨੀ ਵਰਤਣੀ ਚਾਹੀਦੀ ਹੈ, ਪਰ ਫਿਰ ਵੀ ਕਈ ਵਾਰ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿਸ ਵਿੱਚ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। phagwara ਵਿਖੇ ਵਾਪਰ ਰਹੇ ਨਿਤ ਪ੍ਰਤੀ ਦਿਨ ਵੱਧ ਰਹੇ ਸੜਕ ਹਾਦਸਿਆਂ ਵਿੱਚ ਇੱਕ ਵਾਰ ਫਿਰ ਉਸ ਵੇਲੇ ਇਜ਼ਾਫਾ ਹੋਇਆ, ਜਦ ਸਾਈਕਲ ਤੇ ਸੈਰ ਕਰਨ ਨਿਕਲੇ ਬਜ਼ੁਰਗ ਨੂੰ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਬਜ਼ੁਰਗ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਉਕਤ ਹਾਦਸਾ ਸਵੇਰ ਵੇਲੇ ਵਾਪਰਿਆ। ਉਹਨਾਂ ਦੱਸਿਆ ਕਿ ਵਰਨਾ ਕਾਰ jandiala ਵਾਲੀ ਸਾਈਡ ਤੋਂ ਥੋੜ੍ਹੀ ਜਿਹੀ ਤੇਜ਼ੀ ਨਾਲ ਆ ਰਹੀ ਸੀ, ਜਦ ਪਿੰਡ ਮਾਨਾਵਾਲੀ ਕੋਲ ਪਹੁੰਚੀ ਤਾਂ ਅੱਗੇ ਜਾ ਰਹੇ ਸਾਈਕਲ ਸਵਾਰ ਨੂੰ ਆਪਣੀ ਚਪੇਟ ਵਿੱਚ ਲੈ ਲਿਆ।
ਮੇਰਾ ਸੰਜੀਵ ਕੁਮਾਰ ਜੀ।
ਹਾਂਜੀ, ਇਹ ਐਕਸੀਡੈਂਟ ਮਾਨਾ ਵਾਲੀ ਦੇ ਕੋਲ ਹੋਇਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਐ ਜੀ, ਬਜ਼ੁਰਗ ਆ ਰਹੇ ਸਾਈਕਲ ਦੇ ਉੱਪਰ, ਸਾਈਕਲ ਤੇ ਆ ਰਿਹਾ ਸੀਗਾ। ਉਹ ਆਪਦੀ ਜਾਨ 'ਚ ਉਹ ਪੇੜ ਸੀ ਮੂਹਰੇ, ਪੇੜ ਤੋਂ ਬਚਣ ਦੀ ਮਾਰੇ ਥੋੜ੍ਹਾ ਇਹਨੇ ਸਾਈਡ ਨੂੰ ਸਾਈਕਲ ਕੀਤਾ। ਪਿੱਛੋਂ ਗੱਡੀ ਆ ਰਹੀ ਵਰਨਾ ਬਹੁਤ ਸਪੀਡ ਤੇ, ਤੇ ਉਹ ਆ ਕੇ ਕਾਰ ਦੇ ਵਿੱਚ ਚੱਕ ਕੇ ਲੱਗੀ। ਹਾਂ, ਬਾਬਾ ਉੱਠਿਆ ਘੱਟੋ ਘੱਟ 10 ਫੁੱਟ ਪਤਾ 10 ਫੁੱਟ ਆ ਕੇ ਥੱਲੇ ਲੱਗਿਆ ਜ਼ਮੀਨ ਤੇ, ਉਹਦਾ ਮੱਥਾ ਲੱਗਿਆ ਉਹਦੇ ਨਾਲ ਪੂਰਾ ਹੋ ਗਿਆ।
ਤੇ ਬਾਬਾ ਜੀ ਸਾਈਕਲ 'ਤੇ ਸੀਗੇ?
ਸਾਈਕਲ ਤੇ ਸੀਗੇ।
ਤੇ ਕਿੱਥੋਂ ਕਿੱਥੇ ਆ ਰਹੇ ਸੀ ਬਾਬਾ ਜੀ?
ਬਾਬਾ ਜੀ ਇਹ ਨਹੀਂ ਪਤਾ ਇਹਦੇ ਇੱਧਰੋਂ ਆ ਰਹੀ ਸੀ, ਬਾਬਾ ਵੀ ਉੱਧਰੋਂ ਆ ਰਹੀ ਸੀ, ਗੱਡੀ ਉੱਧਰੋਂ ਆ ਰਹੀ ਸੀ ਵਰਨਾ।
ਤੇ ਟਰੱਕ ਦੇ ਵਿੱਚ ਲੱਗੀ ਗੱਡੀ?
ਟਰੱਕ ਦੇ ਵਿੱਚ ਉਹ ਗੱਡੀ ਜਦ ਬਾਬੇ ਨੂੰ ਬੜਾ ਭਗਾ ਕੇ ਮਾਰਿਆ, ਉਹ ਤੋਂ ਕੰਟਰੋਲ ਨਹੀਂ ਹੋਈ, ਆ ਕੇ ਬਾਅਦ ਚ ਉਹ ਆ ਕੇ ਟਰੱਕ ਦੇ ਟਾਇਰ ਦੇ ਵਿੱਚ ਲੱਗੇ, ਟੈਂਕੀ 'ਚ ਲੱਗੀ ਆ ਕੇ ਗੱਡੀ। ਦੂਸਰੇ ਤੀਸਰੇ ਟਰੱਕ ਆ ਰਹੇ ਸੀ ਹੌਲੀ ਹੌਲੀ।
ਤੇ ਬੰਦੇ ਦੀ ਡੈਥ ਹੋ ਗਈ?
ਹਾਂ, ਬਜ਼ੁਰਗ ਦੀ ਡੈਥ ਹੋ ਗਈ ਮੌਕੇ ਦੀ।
ਉਧਰ ਮ੍ਰਿਤਕ ਵਿਅਕਤੀ ਦੇ ਛੋਟੇ ਭਰਾ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਤੇ ਸੂਚਨਾ ਮਿਲੀ ਸੀ ਕਿ ਉਹਨਾਂ ਦੇ ਵੱਡੇ ਭਰਾ ਹਰਬੰਸ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਉਹਨਾਂ ਦਾ ਭਰਾ ਸਾਈਕਲ ਤੇ ਘਰੋਂ ਸੈਰ ਲਈ ਗਿਆ ਸੀ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਹਾਂਜੀ, ਅੱਜ ਮਤਲਬ ਕਿ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ?
ਹਾਂਜੀ। ਇਹਨਾਂ ਦੇ ਵੱਡੇ ਭਰਾ। ਐਕਸੀਡੈਂਟ ਹੋਇਆ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਆਪਣੇ ਜਾਂਦੇ ਸੀ ਘਰੋਂ, ਬੱਸ ਲੈ ਕੇ ਮੈਂ ਤਾਂ ਗਿਆ ਸੀ ਆਪਣਾ ਲੈ ਕੇ ਆਇਆ।
ਹਾਂਜੀ,
ਹੁਣ ਸਾਨੂੰ ਪਤਾ ਨਹੀਂ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ, ਰੱਬ ਜਾਣੇ।
ਸਾਨੂੰ ਤਾਂ ਟੈਲੀਫੋਨ ਗਏ ਬਸ।
ਹੁਣ ਸਾਨੂੰ ਤਾਂ ਟੈਲੀਫੋਨ ਹੀ ਆਇਆ ਬਸ।
ਤੇ ਤੁਹਾਡੇ ਕੀ ਲੱਗਦੇ ਆ?
ਮੇਰਾ ਵੱਡਾ ਭਰਾ ਲੱਗਦੇ ਆ ਜੀ,
ਕੀ ਨਾਂ ਜੀ ਉਹਨਾਂ ਦਾ?
ਵੱਡੇ ਭਰਾ ਆ।
ਹਰਬੰਸ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਉਹ ਸਤਨਾਮਪੁਰੇ ਦੇ ਰਹਿਣ ਵਾਲੇ ਆ ਜੀ,
ਉਹਨਾਂ ਪਿੱਛੇ ਰਾਮਗੜ੍ਹ।
ਹਾਂਜੀ,
ਸਟੇਡੀਅਮ ਦੇ ਪਿਛਲੇ ਪਾਸੇ ਰਹਿੰਦੇ ਆ।
ਇਹ ਕਾਹਤੇ ਸੀਗੇ ਜੀ ਆ ਰਹੇ?
ਇਹ ਸਾਈਕਲ ਤੇ ਜਾ ਰਹੇ, ਸਵੇਰੇ ਸੈਰ ਕਰਨ ਜਾ ਰਹੇ ਸੀਗੇ ਤੇ ਘਰੋਂ ਪਤਾ ਲੱਗਾ ਸੈਰ ਕਰਨ ਜਾ ਰਹੇ ਸੀਗੇ ਤੇ
ਕਿਹੜੀ ਚੀਜ਼ ਨਾਲ ਹੋਇਆ ਜੀ ਐਕਸੀਡੈਂਟ?
ਆਹ ਕਾਰ ਦੇ ਨਾਲ ਹੋਇਆ ਜੀ। ਕਾਰ ਲੱਗੀ ਆ, ਹੁਣ ਪਤਾ ਨਹੀਂ ਕੀ ਤਾਂ ਲੱਗੀ, ਕਿਹਦੀ ਗਲਤੀ ਰੱਬ ਜਾਣੇ।
ਕੀ ਡੈਥ ਵਗੈਰਾ ਹੋ ਗਈ ਇਹਨਾਂ ਦੀ?
ਹਾਂਜੀ, ਡੈਥ ਹੋ ਗਈ ਜੀ।
ਹਾਂ ਜੀ, ਡੈਥ ਹੋ ਗਈ।
ਤੇ ਬੋਡੀ ਵਗੈਰਾ ਕਿੱਥੇ ਰੱਖੀ ਹੈ ਜੀ?
ਬੋਡੀ ਹਸਪੀਟਲ ਹੈ, civil_hospital ਹੈ।
ਹਾਦਸੇ ਤੋਂ ਬਾਅਦ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਮ੍ਰਿਤਕ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ phagwara ਪਹੁੰਚਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਸਿਵਲ ਹਸਪਤਾਲ ਦੇ ਡਾਕਟਰ ਮੁਤਾਬਕ ਮ੍ਰਿਤਕ ਵਿਅਕਤੀ ਦੀ ਹਸਪਤਾਲ ਵਿਖੇ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ।
ਹਾਂਜੀ, ਸਾਡੇ civil_hospital 'ਚ 6:30 ਵਜੇ ਇੱਕ ਪੇਸ਼ੈਂਟ ਆਏ ਨੇ, 65 ਈਅਰ ਓਲਡ ਮੇਲ ਨੇ। ਉਹਨਾਂ ਦਾ ਰੋਡ ਟ੍ਰੈਫਿਕ ਐਕਸੀਡੈਂਟ ਹੋਇਆ ਮੰਨਾ ਵਾਲੀ ਪਿੰਡ ਵਿੱਚ। ਜਿੱਦਾਂ ਐਜ਼ ਪਰ ਇਨਫੋਰਮੇਸ਼ਨ ਕਿ ਉਹ ਸਾਈਕਲ ਤੇ ਜਾ ਰਹੇ ਸੀ ਤੇ ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਨੂੰ ਹਿੱਟ ਕੀਤਾ ਹੈ ਤੇ ਪੇਸ਼ੈਂਟ ਦੀ ਮੌਕੇ ਤੇ ਮੌਤ ਹੋ ਗਈ। ਹਸਪੀਟਲ 'ਚ ਪੇਸ਼ੈਂਟ ਬ੍ਰੌਟ ਡੈਡ ਹੈ।
ਮੈਡਮ ਕੋਈ ਨਾਮ?